ਨਿਊਯਾਰਕ ਦੇ ਵਿੱਚ ਬਿਨਾਂ ਟੈਸਟ ਦਿੱਤੇ ਡਰਾਈਵਿੰਗ ਲਾਇਸੈਂਸ ਲੈਣ ਦੇ ਮਾਮਲੇ ਦੇ ਵਿੱਚ DMV ਦੇ ਤਿੰਨ EMPLOYEE ਅਤੇ ਡਰਾਈਵਿੰਗ ਸਕੂਲ ਦੇ ਚਾਰ ਲੋਕਾਂ ਨੂੰ ਜਿਹੜਾ ਫੜਿਆ ਗਿਆ ਹੈਗਾ। ਸੋ ਇਹ ਜਿਹੜਾ ਫਰਾਡ ਨਿਊਯਾਰਕ ਦੇ ਵਿੱਚ ਇੱਕ ਡਰਾਈਵਿੰਗ ਸਕੂਲ ਦੇ ਦੁਆਰਾ DMV ਦੇ ਤਿੰਨ EMPLOYEES ਦੇ ਨਾਲ ਮਿਲ ਕੇ ਕੀਤਾ ਜਾ ਰਿਹਾ ਸੀਗਾ, ਜਿਹਦੇ ਵਿੱਚ ਡਰਾਈਵਿੰਗ ਸਕੂਲ ਦੇ ਦੁਆਰਾ ਪਰ ਪਰਸਨ ਨੂੰ 1600 ਤੋਂ ਲੈ ਕੇ $2000 ਤੱਕ ਚਾਰਜ ਕੀਤਾ ਜਾਂਦਾ ਸੀਗਾ, ਜਿਹਦੇ ਵਿੱਚ ਉਹਨੂੰ ਬਿਨਾਂ ਟੈਸਟ ਦਿੱਤੇ ਡਰਾਈਵਿੰਗ ਲਾਇਸੈਂਸ ਜਿਹੜਾ ਹੈਗਾ ਉਹ ਦੇ ਦਿੱਤਾ ਜਾਂਦਾ ਸੀਗਾ। DMV ਨੇ ਕਿਹਾ ਹੈਗਾ ਕਿ ਜਿਨ੍ਹਾਂ ਲੋਕਾਂ ਨੇ ਵੀ ਇਸ ਡਰਾਈਵਿੰਗ ਸਕੂਲ ਦੇ ਜ਼ਰੀਏ ਫਰਾਡਲੀ ਬਿਨਾਂ ਟੈਸਟ ਦਿੱਤੇ ਜਿਨ੍ਹਾਂ ਨੇ ਵੀ ਡਰਾਈਵਿੰਗ ਲਾਇਸੈਂਸ ਲਏ ਹੈਗੇ ਆ, ਉਹਨਾਂ ਦੇ ਡਰਾਈਵਿੰਗ ਲਾਇਸੈਂਸ ਰਿਵੋਕ ਕੀਤੇ ਜਾਣਗੇ। ਬਾਕੀ ਇਹਨਾਂ DMV ਦੇ EMPLOYEES ਅਤੇ ਡਰਾਈਵਿੰਗ ਸਕੂਲ ਦੇ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੜਿਆ ਹੈਗਾ, ਉਹਨਾਂ ਦੇ ਖਿਲਾਫ ਕੇਸ ਜਿਹੜਾ ਇਹਨਾਂ ਨੇ ਦਰਜ ਕੀਤਾ ਹੈਗਾ। ਸੋ ਕਾਫੀ ਸਾਰੇ ਫਰਾਡ ਜਿਹੜੇ ਚੱਲ ਰਹੇ ਹੈਗੇ ਆ, ਜਿਨ੍ਹਾਂ ਨੂੰ ਨਕੇਲ ਪਾਉਣ ਦੇ ਵਾਸਤੇ ਪੁਲਿਸ ਦੇ ਦੁਆਰਾ DMV ਦੇ ਨਾਲ ਮਿਲ ਕੇ ਸਟਿੰਗ ਆਪਰੇਸ਼ਨ ਕੀਤੇ ਜਾ ਰਹੇ ਹੈਗੇ ਆ। ਬਾਕੀ ਜਿਨ੍ਹਾਂ ਲੋਕਾਂ ਨੇ ਵੀ ਇਸ ਡਰਾਈਵਿੰਗ ਸਕੂਲ ਦੇ ਜ਼ਰੀਏ ਜਾਂ ਫਿਰ ਬਿਨਾਂ ਟੈਸਟ ਦਿੱਤੇ ਡਰਾਈਵਿੰਗ ਲਾਇਸੈਂਸ ਲਏ ਹੈਗੇ ਆ, ਉਹਨਾਂ ਦਾ ਕੀ ਬਣੇਗਾ, ਇਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ।